ਮੈਨੂੰ ਪੋਲਿਟਿਕਸ ਤਾਂ ਆਉਣਾ ਪਿਆ ਕਿ ਲੋਕਾਂ ਨਾਲ ਬੜਾ ਧੱਕਾ ਹੁੰਦਾ ਸੀਗਾ, ਸਾਡੇ ਗਰੀਬਾਂ ਨਾਲ ਧੱਕੇ ਹੋ ਜਾਂਦੇ ਸੀਗੇ, ਕਦੇ ਝੂਠੇ ਪਰਚੇ ਪੈ ਜਾਂਦੇ ਸੀਗੇ, ਕਦੀ ਕੋਈ ਲੀਡਰ ਦੇ ਕਹਿਣ ਤੇ ਸਾਡੇ ਘਰ ਦੀ ਤਾਰ ਕੱਟੀ ਜਾਂਦੀ ਸੀ।
ਕਿੰਨਾ ਕੁ ਸਵਾਦ ਆਇਆ Nitu ਭਾਜੀ ਪੋਲਿਟਿਕਸ ਚ ਆ ਕੇ?
ਨਹੀਂ, ਸਵਾਦ ਨਹੀਂ ਸਰ, ਮੇਰਾ ਸਾਰਾ ਕੁਝ ਵਿਕ ਗਿਆ। ਮੈਨੂੰ ਇੱਕ ਚੀਜ਼ ਦਾ ਫਖਰ ਵੀ ਆ ਕਿ ਮੇਰੀਆਂ ਇੰਨੀਆਂ ਫਿਲਮਾਂ ਆਈਆਂ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਜ਼ੀਰੋ ਬਣ ਗਿਆ ਹੀਰੋ, ਮਿੱਠਾ ਜ਼ਹਿਰ, ਚਿੱਟੇ ਤੇ ਗਾਣਾ ਲਿਖਿਆ ਹੁਣ ਨਸ਼ੇ ਦੇ ਖਿਲਾਫ। ਔਰ ਜੇ ਕਹੋਗੇ ਤਾਂ ਮੈਂ ਦੋ ਲਾਈਨਾਂ।
ਹਾਂਜੀ ਹਾਂਜੀ, ਪਲੀਜ਼ ਜੀ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।
ਤੁਹਾਡਾ ਗਾਣਾ ਇਹ ਰਿਲੀਜ਼ ਹੋਣਾ ਹਜੇ?
ਹਾਂਜੀ, ਇਹ ਰਿਲੀਜ਼ ਹੋਣਾ ਜੀ। ਮੈਂ
ਤੁਹਾਡੇ ਗਾਣੇ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੇ ਕਮਰ ਕੱਸ ਲਈ ਆ, ਕਹਿੰਦੇ ਨਸ਼ਾ ਜਿਹੜਾ ਆ ਉਹ ਆਪਾਂ ਜੜੋਂ ਬੰਦ।
ਹਾਂਜੀ ਸਰ, 5 ਸਾਲ ਹੋ ਗਿਆ ਸੀ ਗਾਣਾ ਗਾਉਂਦੇ, ਇਹ ਲੀਡਰਾਂ ਤੱਕ ਮੇਰਾ ਗਾਣਾ ਮੇਰਾ ਖਿਆਲ ਹੈ ਪਹੁੰਚ ਗਿਆ ਹੋਣਾ। ਟਾਈਮ ਸੀਗਾ ਜਿੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਦਾ ਸੀ ਨਾ, ਉਸ ਇਲਾਕੇ ਤੇ ਨਾ ਕੋਈ ਰਿਸ਼ਵਤ ਹੁੰਦੀ ਸੀ ਔਰ ਨਾ ਕਦੀ ਇਹ ਕਿਸੇ ਸੁਣਿਆ ਸੀਗਾ ਕਿ ਇੱਥੇ ਸਾਡੀ ਥਾਣੇ 'ਚ ਸੁਣਵਾਈ ਨਹੀਂ ਹੋਈ। ਇਦਾਂ ਦਾ ਕਮਿਸ਼ਨਰ ਚਾਹੀਦਾ, ਇਦਾਂ ਦਾ ਡੀਸੀ ਚਾਹੀਦਾ, ਇਦਾਂ ਦੀ ਸਾਨੂੰ ਪੁਲਿਸ ਚਾਹੀਦੀ ਹੈ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਓ ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਕਈ ਭੱਜਦੇ ਮੈਂ ਦੇਖੇ, ਮੈਦਾਨ ਛੱਡਦੇ ਮੈਂ ਦੇਖੇ, ਕੀਤਿਆਂ ਵੀ ਨਾ ਸਿਰ ਦੱਸ ਸਰਦਾਰੀਆਂ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਯਾ ਵਾ Shahrukh ਖਾਨ ਦੀ ਫਿਲਮ ਆ, ਕਰੋੜ ਦੇ ਵਿੱਚ ਹੋਊਗੇ, ਮੈਂ ਕਰੋੜ ਦੇ ਵਿੱਚ ਖੜਾ ਵਾਂ। ਤੇ ਮੈਨੂੰ ਕਹਿੰਦੇ ਯਾਰ, ਲੋਕੀ ਮੈਨੂੰ ਕਹਿੰਦੇ ਕਿ ਤੂੰ ਨਾਲ ਰਹਿ, ਤੂੰ ਇੱਕ ਆਮ ਬੰਦਾ ਥੋੜੀ ਹੈ, ਤੂੰ ਇਦਾਂ ਬਣਿਆ। ਮੈਂ ਕਿਹਾ ਨਹੀਂ, ਮੈਂ ਇੱਕ ਆਮ ਬੰਦਾ ਹੀ ਹਾਂ, ਮੈਂ ਕਰੋੜ ਦੇ ਵਿੱਚ ਵੀ ਲੈ ਲਿਆ, ਮੈਂ 1500 ਰੁਪਏ ਦਿਹਾੜੀ ਹੈ ਜੀ, ਮੈਂ ਕਰੋੜ ਦੇ ਵਿੱਚ ਖੜਾ ਹੋਣਾ।
ਸਲਮਾਨ ਖਾਨ ਨਾਲ ਨਹੀਂ ਗੱਲਬਾਤ ਹੋਈ?
ਇੱਕ ਵਾਰੀ ਹੋਈ ਸੀ, ਖਲੀ ਭਾਜੀ ਨੇ ਗੱਲ ਕਰਾਈ ਸੀਗੀ ਤੇ ਮੇਰੇ ਨਾਲ ਵਾਅਦਾ ਵੀ ਕੀਤਾ ਖਲੀ ਭਾਜੀ ਨੇ, ਕਹਿੰਦੇ ਤੈਨੂੰ ਬਿੱਗ ਬੋਸ ਭੇਜਾਂਗਾ, ਚਾਹੇ 2 ਦਿਨਾਂ ਵਾਸਤੇ ਭੇਜਾਂਗਾ, ਔਰ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ।
ਤੁਹਾਨੂੰ ਚੰਗਾ ਹੋਇਆ ਤੁਸੀਂ ਖਲੀ ਭਾਈ ਦੀ ਗੱਲ ਕਰਤੀ। ਇਹ ਖਲੀ ਭਾਈ ਨੇ ਇੱਕ ਵਾਰੀ ਧੋਤਾ ਵੀ, ਤੁਸੀਂ ਧੋਤਾ ਸੀ ਜਾਂ ਖਲੀ ਭਾਈ ਨੇ ਧੋਤਾ ਸੀ?
ਖਲੀ ਭਾਈ ਦੇ ਮੈਂ ਗਲਤ ਗੱਲ ਕਹਿਤੀ ਸੀ ਉੱਥੇ। ਮੈਂ ਬੜਾ ਤਗੜਾ ਰੈਸਲਰ ਆ ਮੈਂ। ਉਹ ਮੈਨੂੰ ਕਹਿੰਦਾ ਵੀ ਖਰੇ ਬੰਦੇ ਨੇ ਸਿੱਖਿਆ ਹੈਗਾ, ਉਹ ਮੇਰੇ ਨਾਲ ਉਦਾਂ ਲੜਨ ਲੱਗ ਪਿਆ। ਉਹਦੇ ਵਿੱਚ ਕੀ ਹੋਇਆ, ਮੇਰੀ ਬਾਂਹ ਤੋੜਤੀ ਸਾਹਿਬ ਦੀ।
ਆ ਤਾਂ ਤੁਸੀਂ ਵੀ ਜਾ ਕੇ ਪਹਾੜ ਨੂੰ ਜੱਫਾ ਪਾਉਣ ਨੂੰ ਫਿਰਦੇ ਸੀ।
ਨਹੀਂ, ਫਿਰ ਉਹ ਕਹਿੰਦਾ ਸੀ ਮਾਂ ਦਾ ਦੁੱਧ ਪੀਤਾ, ਮੈਂ ਕਿਹਾ ਪੀਤਾ ਮਾਂ ਦਾ ਦੁੱਧ ਸਰ। ਫਿਰ ਮਾਂ ਦੇ ਦੁੱਧ ਦੀ ਗੱਲ ਆ ਗਈ ਨਾ ਸਰ, ਫਿਰ।
ਫਿਰ ਦਿਖਾ ਲੈਣਾ ਪਿਆ।
ਫਿਰ ਕੁੱਟ ਖਾਧੀ ਭਾਵੇਂ, ਪਰ ਆਪਾਂ ਵਿੱਚ ਲੜੇ ਸੀ।
ਖਲੀ ਲੱਗਦਾ ਨਹੀਂ ਖਲੀ ਭਾਈ ਨੇ ਜ਼ਿਆਦਾ ਪੀਤਾ ਆ।
ਚੁੰਮਿਆਂ ਵਾਲੀ ਭਾਬੀ ਨਾਲ ਮੇਰੀ ਫਿਲਮ ਆ ਰਹੀ ਆ ਨਮੂਨੇ, ਉਹਦੇ ਵਿੱਚ ਗਾਣਾ ਵਾ, ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਬਾਪੂ ਪਾਈ ਬੈਠਾ ਪੰਗੇ, ਪੈਸਾ 10 ਲੱਖ ਮੰਗੇ, ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨੀ ਹੁੰਦਾ ਇੰਤਜ਼ਾਮ।
ਕਹਿੰਦੇ ਨਾਮ ਬਣਾਉਣ ਵਾਸਤੇ ਜੱਦੋ ਜਹਿਦ ਕਰਨੀ ਪੈਂਦੀ ਆ, ਤੇ ਇਹ ਗੱਲ ਸੱਚੀ ਵੀ ਆ। ਜਦੋਂ ਤੁਸੀਂ ਆਪਣਾ ਨਾਮ ਬਣਾਉਂਦੇ ਹੋ, ਆਪਣਾ ਨਾਮ ਸਿਖਰਾਂ ਦੇ ਉੱਤੇ ਚਾਹੁੰਦੇ ਹੋ, ਤੇ ਕਈ ਜਿਹੜੇ ਆ ਮੁਸ਼ਕਲ ਬੇੜੇ ਜਿਹੜੇ ਆ ਉਹ ਵੀ ਪਾਰ ਕਰਨੇ ਪੈਂਦੇ ਆ। ਤੇ ਸਾਡੇ ਨਾਲ ਇਹੋ ਜਿਹਾ ਹੀ ਇੱਕ ਸ਼ਖਸ ਜਿਸ ਨੇ ਆਪਣਾ ਨਾਮ ਬਣਾਉਣ ਵਾਸਤੇ, ਚਮਕਾਉਣ ਵਾਸਤੇ ਜਾਂ ਇਸ ਦੁਨੀਆ ਨੂੰ ਆਪਣਾ ਆਪ ਦਿਖਾਉਣ ਵਾਸਤੇ ਕਾਫੀ ਜੱਦੋ-ਜਹਿਦ ਕੀਤੀ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੀ ਲਾਈਫ ਨੂੰ ਜਿਹੜਾ ਖੰਗਾਲਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਹੈ Nitu Shatran Wala, ਜੋ ਕਿ ਅੱਜ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਪਹੁੰਚੇ ਆ ਕਿਸੇ ਆਪਣੇ ਕੰਮ ਕਾਰ ਨੂੰ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ MH Punjab 'ਚ।
ਬੜੀ ਮਿਹਰਬਾਨੀ ਜੀ। ਤੇ ਮੈਂ ਰੱਬ ਦਾ ਨਾਮ ਲੈ ਲਈਏ ਹੁਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ ਹੁੰਦਾ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਮਸੀਹ ਦੀ, ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਮੈਨੂੰ ਬਖਸ਼ ਲਓ। ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਜੈਕਾਰਾ ਭੋਲੇ ਭੰਡਾਰੀ ਦਾ, ਜੈ ਸ਼੍ਰੀ ਰਾਮ। ਦੇਖੋ ਜੀ, ਅੱਜ ਆਪਾਂ ਇੱਕ ਜਿਹੜੇ ਮਸਲੇ ਤੇ ਆਏ ਆ, ਇਹ ਬੜਾ ਗੰਭੀਰ ਮਸਲਾ ਵਾ ਤੇ ਮੈਨੂੰ ਪੋਲਿਟਿਕਸ ਤਾਂ ਆਉਣਾ ਪਿਆ ਕਿ ਲੋਕਾਂ ਨਾਲ ਬੜਾ ਧੱਕਾ ਹੁੰਦਾ ਸੀਗਾ, ਸਾਡੇ ਗਰੀਬਾਂ ਨਾਲ ਧੱਕੇ ਹੋ ਜਾਂਦੇ ਸੀਗੇ, ਕਦੇ ਝੂਠੇ ਪਰਚੇ ਪੈ ਜਾਂਦੇ ਸੀਗੇ, ਕਦੀ ਕੋਈ ਲੀਡਰ ਦੇ ਕਹਿਣ ਤੇ ਸਾਡੇ ਘਰ ਦੀ ਤਾਰ ਕੱਟੀ ਜਾਂਦੀ ਸੀ, ਕਦੀ ਸਾਡੇ ਬੱਚਿਆਂ ਸਕੂਲੇ ਬਾਹਰ ਕਰ ਦਿੰਦਾ। ਬੜੇ ਪਰੇਸ਼ਾਨ ਸੀਗੇ ਕਿ ਯਾਰ ਕੀ ਕੀਤਾ ਜਾਵੇ ਇਹਨਾਂ ਲੀਡਰਾਂ ਦਾ, ਯਾਰ ਕੀ ਕੀਤਾ ਜਾਵੇ। ਇੱਕ ਪੋਲਿਟਿਕਸ ਬੰਦੇ ਨੂੰ, ਇੱਕ ਬੰਦੇ ਨੂੰ ਮਤਲਬ ਕਿ ਆਮ ਬੰਦੇ ਦੀ ਜ਼ਿੰਦਗੀ ਖਤਮ ਕਰ ਦਿੰਦੇ ਆ। ਆਮ ਬੰਦੇ ਨੂੰ ਤੇ ਬੰਦਾ ਸਮਝਦੇ ਨਹੀਂ, ਕੀੜਾ ਮਕੌੜਾ ਸਮਝਦੇ ਆ। ਇਸ ਕਰਕੇ ਮੈਂ ਪੋਲਿਟਿਕਸ 'ਚ ਆ ਕੇ ਮੈਂ ਕਿਹਾ ਵੀ ਆਮ ਬੰਦੇ ਨੂੰ ਵੀ ਓਨਾ ਹੱਕ ਮਿਲੇ ਤੇ ਲੀਡਰ ਨੂੰ ਵੀ ਓਨਾ ਹੱਕ ਮਿਲੇ।
ਕਿੰਨਾ ਕੁ ਸਵਾਦ ਆਇਆ ਨੀਟੂ ਭਾਜੀ ਪੋਲਿਟਿਕਸ 'ਚ ਆ ਕੇ?
ਨਹੀਂ, ਸਵਾਦ ਨਹੀਂ ਸਰ, ਮੇਰਾ ਸਾਰਾ ਕੁਝ ਵਿਕ ਗਿਆ। ਘਰ-ਬਾਰ ਵੀ ਮੇਰਾ ਗਿਰਵੀ ਹੈ ਇਸ ਟਾਈਮ, ਦੁਕਾਨ ਮੇਰੀ ਵਿਕ ਗਈ ਹੈ ਤੇ ਯਾਨੀ ਕਿ ਪਰੇਸ਼ਾਨੀਆਂ ਦੇ ਵਿੱਚ ਦਿਨ ਲੰਘੇ, ਪਰ ਇੱਕ ਚੀਜ਼ ਦਾ ਮੈਨੂੰ
ਲੋਕਾਂ ਨੂੰ ਤਾਂ ਸਵਾਦ ਆਉਂਦਾ ਆ, ਤੁਸੀਂ ਕਹਿੰਦੇ ਮੇਰਾ ਸਭ ਕੁਝ ਵਿਕ ਗਿਆ।
ਨਹੀਂ, ਮੇਰਾ ਸਾਰਾ ਕੁਝ ਵਿਕ ਗਿਆ। ਜਿਹੜਾ ਚਲੋ ਮੰਨ ਲਓ ਇੱਕ ਆਪਾਂ ਕਾਰਟੂਨ ਹੀ ਲਾ ਲਈ ਜਾਂ ਆਪਾਂ ਇੱਕ ਲਾਈਏ ਜੋਕਰ ਹੀ ਲਾ ਲਈ, ਜੋ ਜੋਕਰ ਇੱਕ ਨੱਚਦਾ ਪਿਆ ਨਾ ਸਰਕਸ ਦੇ ਵਿੱਚ, ਉਹਦੀ ਮਜਬੂਰੀ ਹੁੰਦੀ ਹੈ, ਉਹਨੂੰ ਖੁਸ਼ੀ ਨਹੀਂ ਹੁੰਦੀ ਕਿ ਮੈਂ ਨੱਚਦਾ ਹਾਂ ਜਾਂ ਹੁਣ ਮੇਰੀ। ਪਰ ਮੈਨੂੰ ਇੱਕ ਚੀਜ਼ ਦਾ ਫਖਰ ਵੀ ਆ ਕਿ ਮੇਰੀਆਂ ਇੰਨੀਆਂ ਫਿਲਮਾਂ ਆਈਆਂ, ਨੀ ਮੈਂ ਸੱਸ ਕੁੱਟਣੀ ਪਾਰਟ 2, ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਜ਼ੀਰੋ ਬਣ ਗਿਆ ਹੀਰੋ, ਮਿੱਠਾ ਜ਼ਹਿਰ ਔਰ ਨਮੂਨੇ, ਪੱਗ ਮੇਰੇ ਵੀਰ ਦੀ ਔਰ ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਮੇਰੀਆਂ, ਦੋ ਫਿਲਮਾਂ ਆ ਗਈਆਂ, ਨੀ ਮੈਂ ਸੱਸ ਕੁੱਟਣੀ ਪਾਰਟ 2 ਆ ਗਈ ਹੈ, ਸੌਦਾ ਖਰਾ ਖਰਾ, 6 ਫਿਲਮਾਂ ਮੇਰੀ ਡਬਿੰਗ ਦੇ ਉੱਤੇ। ਔਰ ਇਸ ਚੀਜ਼ ਦਾ ਹੁੰਦਾ ਵੀ ਚਲੋ ਯਾਰ ਵੀ ਜੇ ਉਧਰ ਕਾਰੋਬਾਰ ਨਹੀਂ ਰਿਹਾ, ਚਲੋ ਇੱਧਰ ਰੋਟੀ ਪਾਣੀ ਦਾ ਸਾਧਨ ਬਣ ਚੁੱਕਿਆ ਸਰ।
ਫਿਰ ਮੈਂ ਉਹੀ ਗੱਲ ਕਰ ਰਿਹਾ ਵੀ ਤੁਸੀਂ ਪੋਲਿਟਿਕਸ ਦੇ ਵਿੱਚ ਵੀ ਤੁਸੀਂ ਆਪਣਾ ਨਾਮ ਕਮਾਇਆ, ਫਿਰ ਗਾਣੇ ਤੁਹਾਡੇ ਕਾਫੀ ਮਸ਼ਹੂਰ ਹੋਏ ਆ। ਗਾਣੇ ਪਹਿਲਾਂ ਗਾਣਿਆਂ ਦੀ ਆਪਾਂ ਚਾਰ ਲਾਈਨਾਂ ਕੋਈ ਵਧੀਆ ਜਿਹੜਾ ਤੁਹਾਨੂੰ ਬਹੁਤ ਫੇਵਰੇਟ ਹੈ ਤੁਹਾਡਾ।
ਦੇਖੋ, ਡੀਜੀਪੀ ਪੰਜਾਬ ਦਾ, ਜੱਟ ਦੀ ਕੋਠੀ, ਮੈਂ ਮੁੰਡਾ ਫੌਜੀ ਦਾ, ਯਾਰੀਆਂ ਮੈਂ ਲਾਈਆਂ ਯਾਰੀਆਂ, ਗੁਰਦਾਸਪੁਰ ਯਾਰੀਆਂ, ਔਰ ਇੱਕ ਮੈਂ ਚਿੱਟੇ ਤੇ ਗਾਣਾ ਲਿਖਿਆ ਹੁਣ ਨਸ਼ੇ ਦੇ ਖਿਲਾਫ। ਔਰ ਜੇ ਕਹੋਗੇ ਤਾਂ ਮੈਂ ਦੋ ਲਾਈਨਾਂ।
ਹਾਂਜੀ ਹਾਂਜੀ, ਪਲੀਜ਼ ਜੀ।
ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕੁਆਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲ੍ਹੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜ੍ਹੇ ਬੁੱਤ ਸ਼ਹੀਦਾਂ ਦੇ।
ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕਵਾਰੇ ਤੋਂ। ਹਾਂਜੀ
ਮੈਂ ਦੇਖਿਆ ਗਾਣਾ ਤੁਹਾਡਾ ਬਹੁਤ ਸੋਹਣਾ ਆ, ਪਰ ਮੈਂ ਦੇਖਿਆ ਵੀ ਯੰਗ ਜਿਹੜੇ ਆ, ਨੌਜਵਾਨ ਜਿਹੜੇ ਆ, ਉਹ ਤੁਹਾਡੇ ਬੜੇ ਫੈਨ ਆ। ਹੁਣ ਵੀ ਤੁਸੀਂ ਜਦੋਂ ਖੜੇ ਸੀਗੇ ਬਾਹਰ ਤੇ ਲੋਕੀ ਆ ਕੇ, ਜਿਹੜੇ ਮੁੰਡੇ ਸੀਗੇ, ਯੰਗ ਬਲੱਡ ਸੀਗੇ, ਉਹ ਆ ਕੇ ਕੋਈ ਪੈਰੀ ਹੱਥ ਲਾਉਂਦਾ, ਕੋਈ ਹੱਥ ਮਿਲਾਉਂਦਾ।
ਸਰ, ਇੱਦਾਂ ਆਪਾਂ ਸਾਰਿਆਂ ਨੂੰ ਭਰਾ ਮੰਨੀਦਾ ਵਾ, ਆਪਾਂ ਇਹ ਨਹੀਂ ਕਹਿੰਦੇ ਕਿ ਕੋਈ ਸਾਡੇ ਪੈਰੀ, ਸਾਰੇ ਹੱਥ ਮਿਲਾਉਣ, ਗਲੇ ਮਿਲਣ, ਕਿਉਂਕਿ ਸਾਡੀ ਜਿਹੜੀ ਇਹਨਾਂ ਕਰਕੇ ਹੀ ਸਾਰਾ ਕੁਝ ਅੱਜ ਬਣਿਆ। ਜੇ ਇਹਨਾਂ ਨੂੰ ਆਪਾਂ ਨਾ ਚਾਹੇ ਤੇ ਫਿਰ ਕੁਝ ਵੀ ਨਹੀਂਗਾ। ਪਰ ਮੈਂ ਗੱਲ ਕਰਾਂਗੇ ਚਿੱਟੇ ਤੋਂ ਬਚੋ। ਪਹਿਲਾਂ ਪੰਜਾਬ ਦੇ ਵਿੱਚੋਂ ਭਲਵਾਨ ਨਿਕਲਦੇ ਹੁੰਦੇ ਸੀਗੇ, ਹੁਣ ਅੱਜ ਕੱਲ੍ਹ ਨਿਕਲਦੇ ਆ ਹਰਿਆਣੇ ਚੋਂ ਭਲਵਾਨ, ਹਿਮਾਚਲ ਚੋਂ ਭਲਵਾਨ, ਤੇ ਪੰਜਾਬ ਵਿੱਚ ਨਸ਼ੇੜੀ ਨਿਕਲ ਰਹੇ ਆ। ਕਿਉਂ ਪੰਜਾਬ ਸਾਡਾ ਪਿੱਛੇ ਜਾਣ ਡਿਆ? ਉਹ ਜੇ ਆਪਾਂ ਗੱਲ ਕਰੀਏ ਵੀ ਪੰਜਾਬ ਵਿੱਚ ਵੀ ਸਾਡੇ ਜਿਹੜੇ ਬੱਚੇ ਆ, ਉਹ ਉਹਨਾਂ ਦੇ ਬੜੀਆਂ ਮਤਲਬ ਕਿ ਦਿੱਕਤਾਂ ਆ ਰਹੀਆਂ, ਕਮਜ਼ੋਰੀਆਂ, ਕਿ ਯਾਨੀ ਕਿ ਜਲਦੀ ਪੀਲੀਆ ਹੋ ਜਾਂਦਾ, ਕੋਈ ਡੈੱਡ ਹੋ ਜਾਂਦਾ, ਕੋਈ ਕੁਛ ਹੋ ਜਾਂਦਾ। ਬੜਾ ਦੁੱਖ ਲੱਗਾ ਪੰਜਾਬ ਬਾਰੇ। ਪੰਜਾਬ ਬਾਰੇ ਇਹ ਗਾਣਾ ਲਿਖਿਆ ਗਿਆ ਮੈਂ ਕਿ ਮੇਰੇ ਦਿਲੋਂ ਅੰਦਰ ਰੂਹ ਰੋਂਦੀ ਆ ਕਿ ਯਾਰ ਵੀ।
ਪਰ ਤੁਹਾਡਾ ਗਾਣਾ ਇਹ ਰਿਲੀਜ਼ ਹੋਣਾ ਹਜੇ?
ਹਾਂਜੀ, ਇਹ ਰਿਲੀਜ਼ ਹੋਣਾ ਜੀ। ਮੈਂ
ਤੁਹਾਡੇ ਗਾਣੇ ਰਿਲੀਜ਼ ਹੋਣ ਤੋਂ ਪਹਿਲਾਂ ਪਹਿਲਾਂ ਪੰਜਾਬ ਸਰਕਾਰ ਨੇ ਕਮਰ ਕੱਸ ਲਈ ਆ, ਕਹਿੰਦੇ ਨਸ਼ਾ ਜਿਹੜਾ ਆ ਉਹ ਆਪਾਂ ਜੜੋਂ ਬੰਦ ਕਰ।
ਹਾਂਜੀ ਸਰ, ਮੈਂ ਤੇ ਹਮੇਸ਼ਾ ਹੀ, ਮੈਨੂੰ ਲਗਾਤਾਰ ਇਹ 5 ਸਾਲ ਹੋ ਗਿਆ ਗਾਣਾ ਗਾਉਂਦੇ ਨੂੰ, ਕਿਉਂਕਿ ਮੇਰਾ ਗਾਣਾ ਇੱਕ ਚੰਡੀਗੜ੍ਹ ਰਿਕਾਰਡ ਹੋਇਆ, ਉੱਥੇ ਥੋੜ੍ਹਾ ਪੈਸਿਆਂ ਦਾ ਚੱਕਰ ਕਰਕੇ 35,000 ਰੁਪਇਆ ਲੱਗਾ ਗਾਣੇ 'ਤੇ, ਉਹ ਦੇਣੇ ਆ ਪੈਸੇ, ਫਿਰ ਸਾਨੂੰ ਗਾਣਾ ਮਿਲਣਾ। ਗਾਣਾ ਬਹੁਤ ਟੌਪ 'ਤੇ ਵੱਜਣਾ, ਗਾਣਾ ਮਿਊਜ਼ਿਕ ਲਾਇਆ, ਸਰੰਗੀਆਂ ਪਾਈਆਂ, ਗਿਟਾਰ ਪਾਈ, ਬੜਾ ਕੁਝ ਪਾਇਆ ਵਿੱਚ ਵਿੱਚ, ਤੇ ਇਹਦੀ ਇਸ ਤੋਂ ਬਾਅਦ ਵੀਡੀਓ ਬਣਨੀ। ਮੈਂ 5 ਸਾਲ ਹੋ ਗਿਆ ਸੀ ਗਾਣਾ ਗਾਉਂਦੇ, ਇਹ ਲੀਡਰਾਂ ਤੱਕ ਮੇਰਾ ਗਾਣਾ ਮੇਰਾ ਖਿਆਲ ਹੈ ਪਹੁੰਚ ਗਿਆ ਹੋਣਾ।
ਇਹ ਭਗਵੰਤ ਮਾਨ ਸਾਹਿਬ ਤੱਕ ਮੈਨੂੰ ਲੱਗਦਾ ਤੁਹਾਡਾ ਗਾਣਾ।
ਹਾਂਜੀ, ਨਹੀਂ, ਭਗਵੰਤ ਮਾਨ ਸਾਹਿਬ ਤੇ ਬਿਲਕੁਲ ਪਹੁੰਚ ਗਿਆ। ਭਗਵੰਤ ਮਾਨ ਸਾਹਿਬ ਜੀ ਇੱਕ ਕੰਮ ਕਰ ਦੇਣ ਤੇ ਫਿਰ ਇਹਨਾਂ ਨੂੰ ਹੋ ਸਕਦਾ ਕਿ ਦਿੱਲੀ ਵਾਂਗੂ ਇਹਨਾਂ ਨੂੰ ਮੂੰਹ ਦੇਖਣਾ ਨਾ ਪਏ ਪੰਜਾਬ ਵਿੱਚ।
ਉਹ ਕਿਹੜਾ ਕਿਹੜਾ ਕੰਮ ਹੈ ਜੀ?
ਉਹ ਕੰਮ ਇਹ ਆ ਕਿ ਜਿਹੜਾ ਦੇਖੋ ਹੁਣ ਬੱਚਿਆਂ ਦੇ ਪੇਪਰ ਹੋ ਗਏ ਆ, ਜਿਹੜੇ ਬੱਚਿਆਂ ਦਾ ਦਾਖਲਾ ਹੋਣਾ, ਸਾਰੇ ਜਗ੍ਹਾ ਦਾਖਲਾ ਫ੍ਰੀ ਹੋਵੇ, ਪਰ ਚੋਰੀ ਛੁਪੇ ਪੈਸੇ ਲੈ ਰਹੇ ਲੋਕੀ, ਸਰਕਾਰੀ ਸਕੂਲ ਚੋਂ ਵੀ ਲੈ ਰਹੇ ਆ, ਪ੍ਰਾਈਵੇਟ ਤੇ ਲੈ ਹੀ ਰਿਹਾ। ਅਗਰ ਪ੍ਰਾਈਵੇਟ ਤੇ ਸਰਕਾਰੀ ਸਕੂਲ ਬਿਲਕੁਲ ਬੱਚਿਆਂ ਦਾ ਦਾਖਲਾ ਫ੍ਰੀ ਹੋ ਜੇ ਤੇ ਜਾਓ, ਮੈਂ ਕਹਿੰਦਾ ਇਹ ਸਰਕਾਰ ਕਿਤੇ ਨਹੀਂ ਸਾਫ ਦਵਾਉਣਾ।
ਨੀਟੂ ਭਾਜੀ, ਕਦੀ ਆਮ ਆਦਮੀ ਪਾਰਟੀ ਨੇ ਜਾਂ ਪੰਜਾਬ ਸਰਕਾਰ ਨੇ ਵੀ ਸੰਪਰਕ ਕੀਤਾ ਤੁਹਾਡੇ ਨਾਲ ਵੀ ਸਾਡੀ ਪਾਰਟੀ 'ਚ ਆ ਜਾਓ?
ਦੇਖੋ, ਉੱਦਾਂ ਦੇ ਬੰਦੇ ਬੜੇ ਕਹਿੰਦੇ, ਪਰ ਮੈਂ ਨਹੀਂ ਇੱਦਾਂ ਜਾਣਾ ਚਾਹੁੰਦਾ ਸਰ। ਜਦ ਤੱਕ ਦੇਖੋ ਪੰਜਾਬ ਵਿੱਚ ਕੋਈ ਬੰਦਾ ਵੀ ਹੈ, ਮੈਂ ਕਹਿੰਦਾ ਭਾਵੇਂ ਕੋਈ ਪਾਰਟੀ ਮੈਨੂੰ ਲੈਣਾ ਚਾਹੁੰਦੀ ਲੈਵੇ, ਪੰਜਾਬ 'ਚ ਨੌਕਰੀਆਂ ਦੇਵੇ, ਮੈਂ ਉਹਦੇ ਵੱਲ ਜਾਣਦੇ, ਮੈਨੂੰ ਕੁਛ ਨਾ ਦੇਵੇ, ਮੈਨੂੰ ਰੁਪਈਆ ਨਾ ਦੇਵੇ।
ਤੁਹਾਨੂੰ ਕਿਹੜੀ ਪਾਰਟੀ ਚੰਗੀ ਲੱਗਦੀ ਹੈ ਵੈਸੇ?
ਦੇਖੋ, ਹਜੇ ਤਾਂ ਫਿਲਹਾਲ ਮੈਨੂੰ ਕੋਈ ਨਹੀਂ ਚੰਗੀ ਲੱਗਦੀ, ਕਿਉਂਕਿ ਜਿਹੜੀ ਪਾਰਟੀ ਆਉਂਦੀ ਆ ਉਹੀ ਸਿਸਟਮ ਖਰਾਬ ਹੋ ਰਿਹਾ। ਔਰ ਜੇ ਇੱਥੇ ਗੱਲ ਕਰੀਏ, ਇੱਥੇ ਆਪਾਂ ਆਏ ਅੱਜ ਤੇ ਅੱਜ ਸਾਡੀ ਦੇਖੋ ਕਿੰਨੀ ਕੁ ਸੁਣਵਾਈ ਹੁੰਦੀ ਥਾਣੇ ਵਿੱਚ। ਆਪਾਂ ਇਹ ਗੱਲ ਕਹਿਣਾ ਚਾਹੁੰਦੇ ਵੀ ਆਮ ਬੰਦੇ ਦੀ ਵੀ ਸੁਣਵਾਈ ਉਨੀ ਹੋਵੇ ਜਿੰਨੀ ਮੇਰੀ ਹੁੰਦੀ ਪਈ ਹੈ। ਇੱਕ ਆਮ ਬੰਦਾ ਵੀ ਯਾਰ ਉਹ ਜ਼ਿੰਦਗੀ ਜੀਵੇ ਕਿ ਯਾਨੀ ਕਿ ਇੱਕ ਰਿਪੋਰਟ, ਕੋਈ ਟਾਈਮ ਸੀਗਾ ਜਿੱਥੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਾਂਦਾ ਸੀ ਨਾ, ਉਸ ਇਲਾਕੇ 'ਤੇ ਨਾ ਕੋਈ ਰਿਸ਼ਵਤ ਹੁੰਦੀ ਸੀ ਔਰ ਨਾ ਕਦੀ ਇਹ ਕਿਸੇ ਸੁਣਿਆ ਸੀਗਾ ਕਿ ਇੱਥੇ ਸਾਡੀ ਥਾਣੇ 'ਚ ਸੁਣਵਾਈ ਨਹੀਂ ਹੋਈ। ਇੱਦਾਂ ਦਾ ਕਮਿਸ਼ਨਰ ਚਾਹੀਦਾ, ਇੱਦਾਂ ਦਾ ਡੀਸੀ ਚਾਹੀਦਾ, ਇੱਦਾਂ ਦੀ ਸਾਨੂੰ ਪੁਲਿਸ ਚਾਹੀਦੀ ਹੈ, ਇਹ ਨਹੀਂ ਹੋਣੀ ਚਾਹੀਦੀ। ਹੁਣ ਦੇਖੋ ਪੁਲਿਸ ਨੇ ਸਕੰਜਾ ਕੱਸਿਆ, ਪੰਜਾਬ ਪੁਲਿਸ ਨੇ ਹੁਣ ਬੜੀ ਐਕਸ਼ਨ 'ਤੇ ਚੱਲ ਰਹੀ ਹੈ। ਨਸ਼ੇ ਦੇ ਖਿਲਾਫ ਜਿਹੜੀ ਐਕਸ਼ਨ ਕੀਤਾ ਉਹਨੇ, ਜਿਹੜਾ ਪੀਲਾ ਪੰਜਾ ਚਲਾਇਆ ਉਹਨਾਂ ਨੇ, ਬਹੁਤ ਜ਼ਬਰਦਸਤ ਚਲਾਇਆ, ਉਹਨਾਂ ਨੂੰ ਸਲੂਟ ਹੈ ਉਹਨਾਂ ਨੂੰ, ਭਗਵੰਤ ਮਾਨ ਸਾਹਿਬ ਨੂੰ। ਪਰ ਇੱਧਰ ਵੀ ਜਿਹੜੀਆਂ
ਪਹਿਲੀ ਵਾਰ ਆਏ ਹੋ ਤੁਸੀਂ ਪਠਾਨਕੋਟ, ਪਹਿਲਾਂ ਵੀ ਕਦੀ ਸਬੱਬ ਬਣਿਆ?
ਨਹੀਂ, ਮੈਂ ਤੇ ਇਸ ਮਾਮਲੇ ਪਹਿਲੀ ਵਾਰ ਆਇਆ, ਕੁੜੀ ਨਾਲ ਬਹੁਤ ਜ਼ਬਰਦਸਤੀ ਹੋਈ ਹੈ। ਤੇ
ਉਹਦਾ ਪਹਿਲਾਂ ਕਦੀ ਸਬੱਬ ਬਣਿਆ ਪਠਾਨਕੋਟ ਆਉਣ ਦਾ? ਨਹੀਂ।
ਨਹੀਂ ਜੀ, ਆਪਾਂ ਉੱਥੇ ਗਏ ਸੀਗੇ ਜੀ, ਗੂੜੇ ਗੂੜੇ ਕਲਾਂ, ਉੱਥੇ ਸਾਡੇ ਬਾਬਾ ਜੀ, ਉੱਥੇ ਆਪਾਂ ਮੇਲਾ ਉੱਥੇ ਜਾਂਦੇ ਆ, ਮੱਥਾ ਟੇਕਣ ਜਾਂਦੇ ਜੀ ਬਸ ਆਪਾਂ ਹੋਰ ਤੇ।
ਉਦਾਂ ਆਉਣ ਦਾ ਪਹਿਲੀ ਵਾਰੀ ਸਬੱਬ
ਹਾਂਜੀ, ਉਦਾਂ ਆਉਣ ਦਾ ਪਹਿਲੀ ਵਾਰ ਸਬੱਬ ਬਣਿਆ ਤੇ
ਕਿਵੇਂ ਦਾ ਲੱਗਾ ਪਠਾਨਕੋਟ ਲੋਕੀ ਵੀ ਮਿਲੇ ਲੋਕਾਂ ਨੂੰ?
ਤੇ ਬਹੁਤ ਪਿਆਰ ਕਰਦੇ ਆ ਪਠਾਨਕੋਟ ਵਾਲੇ, ਦਿਲ ਦੇ ਬਹੁਤ ਘੈਂਟ ਬੰਦੇ ਆ, ਸਾਰੇ ਇਨਸਾਨ ਬਹੁਤ ਚੰਗੇ ਆ।
ਨੀਟੂ ਭਾਈ, ਇੱਕ ਚੀਜ਼ ਹੋਰ ਮੈਨੂੰ ਦੱਸ ਦਿਓ ਵੀ ਤੁਸੀਂ ਇੱਕ ਦਵਾਈ ਵੀ ਇਜਾਦ ਕੀਤੀ ਸੀਗੀ ਕਰੋਨਾ ਵਾਇਰਸ ਦੇ ਟਾਈਮ ਦੇ ਉੱਤੇ, ਉਹ ਕੀ ਸੀ ਦਵਾਈ ਤੇ ਕਿਉਂ ਫੇਰ ਉਹ ਤੁਹਾਡੇ ਉੱਤੇ ਕਾਰਵਾਈ ਕਾਹਨੂੰ ਹੋ ਗਈ?
ਦੇਖੋ, ਕਹਿੰਦੇ ਜੀ ਖੰਘ ਤੇ ਜ਼ੁਕਾਮ ਦੀ ਗੱਲ ਕੀਤੀ ਸੀ, ਜੇ ਜ਼ੁਕਾਮ ਦੀ ਤੇ ਖੰਘ ਦੀ ਗੱਲ ਹੋਵੇ ਤੇ ਨੂਣ ਤੇ ਲੌਂਗ ਤੇ ਸ਼ਹਿਦ, ਥੋੜਾ ਜਿਹਾ ਨਮਕ ਪਾ ਕੇ ਉਹਦੀ ਮਾਤਰਾ ਕਰੋ, ਲਓ ਨੂੰ ਮਤਲਬ ਅੰਦਰ ਸੱਟੋ ਤੇ ਆਪਣਾ ਬਲਗਮ ਬੁਲਗਮ ਸਾਰੀ ਬਾਥਰੂਮ ਲੈਟਰਿਨ ਸਾਈ ਬਾਹਰ ਆ ਜਾਂਦੀ।
ਨਹੀਂ, ਉਹ ਕਿਸੇ ਨੂੰ ਦਿੱਤੀ ਸੀ ਤੁਸੀਂ ਕਿਸੇ ਨੂੰ?
ਮੈਂ ਆਪ ਖਾਂਦਾ ਸੀਗਾ ਭਾਜੀ, ਤੇ ਮੈਂ ਉਹ ਕਹਿ ਬੈਠਾ ਵੀ ਯਾਰ ਜੇ ਇਦਾਂ ਦੀ ਚੀਜ਼ਾਂ ਤੇ ਇਹ ਦਵਾਈ ਰਿਐਕਸ਼ਨ ਕਰ ਸਕਦੀ ਹੈ, ਦਵਾਈ ਵੀ ਬਣ ਸਕਦੀ ਹੈ ਇਦਾਂ ਦੀ, ਇਹਨੂੰ ਦਵਾਈ ਬਣਾ ਲਓ, ਚਾਹੇ ਇਹਨੂੰ ਦੇਸੀ ਨੁਕਤਾ ਕਹਿ ਲਓ। ਮੇਰੇ ਮੂੰਹ ਚੋਂ ਨਿਕਲ ਗਿਆ ਸਰ ਦਵਾਈ ਬਣ, ਇਹ ਦੇਸੀ ਨੁਕਤਾ ਵਾ ਜੀ।
ਪਹਿਲੇ ਇਲੈਕਸ਼ਨ ਕਦੋਂ ਲੜੇ ਸੀਗੇ ਜੀ?
ਪਹਿਲੇ ਜੀ 2019 ਦੇ ਵਿੱਚ ਲੜੇ ਸੀਗੇ, ਸੰਤੋਖ ਸਿੰਘ ਚੌਧਰੀ ਸਾਹਿਬ ਦੇ ਖਿਲਾਫ ਲੜੇ ਸੀ।
ਉਹ ਕੀ ਮਸਲਾ ਪੈ ਗਿਆ ਵੀ ਉਹਨਾਂ ਦੇ ਖਿਲਾਫ ਲੜਨਾ ਪਿਆ?
ਉਹਨਾਂ ਨੇ ਮੇਰੇ ਥੱਪੜ ਮਾਰਿਆ ਸੀਗਾ ਤੇ ਮੈਂ ਕਿਹਾ ਵੀ ਮੈਂ ਨਾ ਫੋਟੋ ਕਰਾਉਣ ਗਿਆ ਸੀਗਾ, ਮੇਰੇ ਦਿਲ 'ਚ ਕੁਛ ਨਹੀਂ ਸੀਗਾ। ਮੈਂ ਫੋਟੋ ਕਰਾਉਣ ਗਿਆ ਤੇ ਉਹਨਾਂ ਨੇ ਮੇਰਾ ਫੋਨ ਤੋੜਤਾ। ਮੈਂ ਕਿਹਾ ਵੀ ਤੇਰੀ ਮੇਰੀ ਲੜਾਈ ਨਹੀਂ ਹੈਗੀ, ਮੇਰਾ ਫੋਨ ਠੀਕ ਕਰਾ ਦੇ, ਕਿਸ਼ਤਾਂ ਤੇ ਲਿਆ ਸੀ ਫੋਨ ਸਰ। ਤੇ ਉਹਨਾਂ ਨੇ ਮੈਨੂੰ ਗਾਲਾਂ ਕੱਢਤੀਆਂ, ਫਿਰ ਮੈਂ ਉਹਨਾਂ ਨੂੰ ਗਾਲਾਂ ਕੱਢਤੀਆਂ, ਫਿਰ ਮੈਨੂੰ ਪੁਲਿਸ ਨੇ ਕੁੱਟਿਆ ਫੜ ਕੇ। ਤੇ ਉਸ ਤੋਂ ਬਾਅਦ ਕੁੱਟਣ ਤੋਂ ਬਾਅਦ ਫਿਰ ਮੈਂ ਕਸਮ ਖਾਧੀ ਵੀ ਮੈਂ ਲੀਡਰ ਬਣ ਕੇ ਤੇਰਾ ਹੰਕਾਰ ਤੋੜੂੰਗਾ। ਪਰ ਉਹਦਾ ਹੰਕਾਰ ਕੀ ਤੋੜਨਾ, ਉਹ 4 ਸਾਲ 'ਚ ਹੀ ਮਰ ਗਿਆ, ਫਿਰ ਖਤਮ ਹੋ ਗਿਆ ਵਿਚਾਰਾ, ਡੈੱਡ ਹੋ ਗਿਆ ਵਿਚਾਰਾ, 4 ਸਾਲ ਦੇ ਵਿੱਚ ਡੈੱਡ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਇਲੈਕਸ਼ਨ ਲੜੇ, ਮੈਨੂੰ 4599 ਵੋਟਾਂ ਪਈਆਂ, ਐਤਕੀ 4600 ਵੋਟ ਪਈ ਆ ਜੀ, ਵੋਟ ਮੇਰੀ ਵੱਧ ਗਈ ਹੈ ਜੀ। ਕਿੱਥੇ ਮੈਨੂੰ ਘਰ ਦੀਆਂ 9 ਵੋਟਾਂ ਸੀ, 5 ਪਈਆਂ ਸੀਗੀਆਂ, ਤਾਂ ਅੱਜ 4500 ਏਕੜਾ ਪਾਰ ਕਰ ਲਿਆ ਜੀ।
4500 ਦਾ?
ਹਾਂਜੀ, 6000 ਤੱਕ ਵੋਟ ਚੱਲ ਗਈ ਮੇਰੀ।
6000 ਤੁਹਾਡੀ ਇਕੱਲਿਆਂ ਦੀ?
ਹਾਂਜੀ, ਮੇਰੀ ਇਕੱਲਿਆਂ ਦੀ ਵੋਟ।
ਤੇ ਪਾਰਟੀ ਵੀ ਮੈਂ ਸੁਣਿਆ ਪਾਰਟੀ ਵੀ ਬਣਾਈ ਹੋਈ ਹੈ ਤੁਸੀਂ?
ਪਾਰਟੀ ਜੀ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ ਸਾਡੀ। ਔਰ ਇਹ ਪਾਰਟੀ ਜਿਹੜੀ ਹੈ ਸਾਡੀ ਬਹੁਤ ਮਤਲਬ ਕਿ ਲੋਕਾਂ ਨੇ ਸਾਨੂੰ ਕੰਪੇਅਰ ਕੀਤਾ ਵਾ, ਪੈਸੇ ਵੀ ਦਿੰਦੇ ਆ ਲੋਕ, ਫੰਡ ਦਿੰਦੇ ਆ, ਬੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਅਸੀਂ ਐਵੇਂ ਕਹੀਏ ਸਾਡੇ ਪੱਲੇ ਕੁਛ ਨਹੀਂ ਹੈਗਾ, ਸਾਰੇ ਲੋਕੀ ਕਰਦੇ ਜੀ।
ਹੁਣ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 27 ਦੇ ਵਿੱਚ ਹੋਣੀਆਂ ਇਸੇ ਪਾਰਟੀ ਤੋਂ ਲੜੋਗੇ ਜਾਂ ਨਵੀਂ ਕੋਈ ਪਾਰਟੀ ਦੇ ਵਿੱਚ ਜਾਓਗੇ, ਜਾਂ ਬੀਜੇਪੀ ਹੋ ਗਈ, ਅਕਾਲੀ ਹੋ ਗਏ, ਆਮ ਆਦਮੀ ਪਾਰਟੀ ਹੋ ਗਈ ਜਾਂ ਦੂਜੇ?
ਹਾਂਜੀ। ਦੇਖੋ, ਸਾਈਕਲ ਦਾ ਇੱਕ ਸਟੈਂਡ ਹੁੰਦਾ, ਸਾਡਾ ਇੱਕ ਸਟੈਂਡ ਆ ਜੀ, ਉਹ ਸਾਡੀ ਬੇਗਮਪੁਰਾ ਪਾਰਟੀ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਆ, ਅਸੀਂ ਉਹਨਾਂ ਨੂੰ ਛੱਡ ਸਕਦੇ ਆ ਜੀ, ਕਿਉਂਕਿ ਸਾਨੂੰ ਇੱਕ ਉਮੀਦ ਆ ਵੀ ਅੱਜ ਨਹੀਂ ਅਸੀਂ ਕੱਲ ਜਿੱਤਾਂਗੇ, ਜਿੱਤਾਂਗੇ ਯਾਰ ਜਿੱਤਾਂਗੇ, ਅੱਜ ਨਹੀਂ ਤੇ ਕੱਲ ਇੱਕ। ਤੇ ਇਸ ਵਾਰ ਜੇ ਮੇਰੇ
ਪਾਰਟੀ ਦਾ ਟੀਚਾ ਕੀ, ਮੁੱਖ ਟੀਚਾ ਲੈ ਕੇ ਕੀ ਚੱਲੇ ਹੋ ਵੀ ਲੋਕਾਂ ਲਈ ਆਪਾਂ ਇਹ ਕੰਮ ਕਰਾਂਗੇ?
ਐਸੀ ਸਮਾਜ ਭਾਈਚਾਰੇ ਨੂੰ ਕੋਟਾ ਦਿਵਾਉਣਾ, ਕਿਸੇ ਦਾ ਧੱਕਾ ਨਾ ਹੋਵੇ, ਸਾਰਿਆਂ ਦੀ ਸੁਣਵਾਈ ਹੋਵੇ, ਸਾਰਿਆਂ ਨੂੰ ਨੌਕਰੀ ਦਿੱਤੀ ਜਾਣ। ਸਾਡਾ ਬਸ ਇਹੀ ਆ, ਭਾਵੇਂ ਸਾਨੂੰ ਕੋਈ ਸੀਟ ਮਿਲੇ ਨਾ ਮਿਲੇ, ਸਾਡੀ ਕੋਈ ਵੀ ਜਿਹੜੀ ਪਾਰਟੀ ਦਾ ਕੰਮ ਕਰਦੀ ਆ, ਆਪਾਂ ਨੂੰ ਕੋਈ ਲੋੜ ਖੜੇ ਹੁੰਦੀ। ਜੇ ਚੰਗਾ ਲੀਡਰ ਚੰਗਾ ਕੰਮ ਕਰ ਲੈਣ ਤੇ ਸਾਨੂੰ ਕੋਈ ਲੋੜ ਨਹੀਂ। ਚਲੋ ਜੀ, ਕਿਉਂਕਿ ਜਿੱਦਾਂ ਦੇ ਹਾਲਾਤ ਚੱਲ ਰਹੇ ਆ ਤੇ ਲੋਕਾਂ ਨੂੰ ਬੜੀਆਂ ਉਮੀਦਾਂ ਦੇ, ਲੋਕਾਂ ਦੇ ਦਿਲ ਟੁੱਟੇ ਪਏ ਆ, ਕਾਰੋਬਾਰ ਅੱਗੇ ਹੈ ਨਹੀਂਗੇ, ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਰਾਜਗੀਰੀ, ਤਰਖਾਨ ਸਾਰੇ ਵਿਹਲੇ ਬੈਠੇ ਆ।
ਅਕਾਲੀ ਦਲ ਦੇ ਵਿੱਚ ਬੜਾ ਇਸ ਵੇਲੇ ਉਥਲ ਪੁਥਲ ਹੋਈ ਪਈ ਆ, ਕੁਝ ਕਹਿਣਾ ਚਾਹੋਗੇ?
ਦੇਖੋ, ਮੈਂ ਉਸ ਬਾਰੇ ਪਾਰਟੀ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਜਿਸ ਬਾਰੇ ਮੈਨੂੰ ਪਤਾ ਨਹੀਂ ਕੁਛ, ਨਾ ਮੈਂ ਕੁਛ ਗੱਲ ਕਹਿਣਾ ਚਾਹੁੰਦਾ, ਕਿਉਂਕਿ ਉਹਨਾਂ ਦੀ ਗੱਲ ਸਿੱਧੀ ਵੀ ਪੁੱਠੀ ਪੈ ਜਾਂਦੀ ਹੈ, ਪੁੱਠੀ ਵੀ ਗੱਲ ਸਿੱਧੀ ਪੈ ਜਾਂਦੀ ਹੈ। ਮੈਂ ਕਿਸੇ ਐਵੇਂ ਕਿਉਂ ਕਿਸੇ ਦੇ ਝਮੇਲੇ ਜਾਣਾ, ਮੈਨੂੰ ਲੋੜ ਨਹੀਂ। ਮੈਨੂੰ ਆਪਣੀ ਪਾਰਟੀ ਦਾ ਮਤਲਬ ਬੇਗਮਪੁਰਾ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ ਦੇ ਜਿੰਨੇ ਵੀ ਵੋਟਰ ਹੈ, ਜਿੰਨੇ ਵੀ MLA ਜਿੱਤਣੇ ਚਾਹੀਦੇ ਆ। ਮੇਰਾ ਸੁਪਨਾ, ਇਹ ਸੁਪਨਾ ਲੋਕੀ ਸੱਚ ਕਰ ਦੇਣ, ਬਸ ਮੇਰੀ ਜ਼ਿੰਦਗੀ ਸਫਲ ਹੈ।
ਇੱਥੇ ਨੌਜਵਾਨ ਵੀ ਸਾਡੇ ਨਾਲ ਖੜੇ ਆ, ਰੀਲਾਂ ਬਣਾਉਂਦੇ ਪਏ ਆ ਨੀਟੂ ਭਾਈ ਦੀਆਂ, ਤੇ ਮੈਨੂੰ ਲੱਗਦਾ ਵੀ ਫੋਟੋ ਵੀ ਖਿਚਾਈਆਂ ਇਹਨਾਂ ਨੇ। ਫੈਨ ਹੋ ਤੁਸੀਂ ਨੀਟੂ ਭਾਈ ਦੇ?
ਹਾਂਜੀ ਸਰ, ਫੈਨ ਬਹੁਤ ਤਗੜੇ।
ਬਹੁਤ ਤਗੜੇ ਫੈਨ ਹੋ।
ਹਾਂਜੀ।
ਜੇ ਨੀਟੂ ਭਾਜੀ ਇੱਥੇ ਖੜਦੇ ਆ ਤੇ ਤੁਸੀਂ ਵੋਟਾਂ ਪਾਓਗੇ ਇਹਨਾਂ ਨੂੰ?
ਜ਼ਰੂਰ ਪਾਵਾਂਗੇ ਵੋਟਾਂ।
ਕਿਹੜੀਆਂ ਗੱਲਾਂ ਨੂੰ ਦੇਖ ਕੇ?
ਦਿਲ ਦੇ ਸਾਫ਼ ਬੰਦੇ ਆ।
ਅੱਛਾ।
ਬਹੁਤ ਵਧੀਆ ਬੰਦੇ ਆ।
ਅੱਛਾ ਜੀ। ਤੁਸੀਂ ਬਾਈ ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਕ੍ਰਿਸ਼ ਹੈ ਜੀ।
ਤੁਸੀਂ ਫੋਟੋ ਖਿਚਾਈ ਭਾਈ?
ਹਾਂਜੀ ਬਾਈ।
ਅੱਛਾ, ਕਿਹੜੀ ਗੱਲੋਂ ਇੰਨਾ ਇੰਟਰੈਕਟ ਕਰਨ?
ਭਾਈ, ਗੱਲਾਂ ਬਹੁਤ ਵਧੀਆ ਕਰਦੇ ਆ, ਸੱਚ ਦਾ ਸਾਥ ਦਿੰਦੇ ਆ, ਤਾਂ ਕਰਕੇ।
ਅੱਛਾ ਨੀਟੂ ਭਾਜੀ, ਫੈਨ ਫੋਲੋਇੰਗ ਤੁਹਾਡੀ ਵਾਹਵਾ ਹੀ ਆ। ਵੈਸੇ ਤਾਂ ਆਪਾਂ ਹੋਰ ਵੀ ਬਾਈਆਂ ਨਾਲ ਗੱਲਾਂ ਕਰ ਲੈਂਦੇ, ਪਰ
ਹੁਣ ਜਿੱਦਾਂ ਕਿ ਇਹ ਭਰਾਵਾਂ ਨੇ ਮੈਨੂੰ ਕਿਹਾ ਫੋਟੋ ਕਰਾਉਣੀ ਜੀ, ਮੈਂ ਨਾ ਆਂਦਾ ਤੇ ਫਿਰ ਗਲਤ ਗੱਲ ਆ ਨਾ। ਇਹਨਾਂ ਦੇ ਬਣਾਇਆ ਮੈਂ ਬਣਿਆ ਵਾਂ। ਮੈਨੂੰ ਕੋਈ ਘਰੋਂ ਮੈਨੂੰ ਮੈਂ ਘਰ ਕੁਛ ਕੀਤਾ ਨਹੀਂਗਾ, ਨਾ ਮੈਂ ਮਿਹਨਤ ਕੀਤੀ, ਨਾ ਮੈਂ ਪੜ੍ਹਿਆ ਲਿਖਿਆ, ਨਾ ਮੇਰੇ 'ਚ ਕੋਈ ਇਦਾਂ ਦੀ ਐਕਟਿੰਗ ਦਾ ਕੰਮ ਗਾ। ਇਹਨਾਂ ਭਰਾਵਾਂ ਨੇ ਮੈਨੂੰ ਸਪੋਰਟ ਕੀਤੀ ਤੇ ਮੈਂ ਅੱਜ ਇੱਥੇ ਤੱਕ ਪਹੁੰਚਿਆ ਭਾਜੀ।
ਇਹਨਾਂ ਭਰਾਵਾਂ ਲਈ ਕੋਈ ਕਹਿਣਾ ਗਾਣਾ ਕੋਈ?
ਮੈਂ ਗਾਣਾ
ਤੁਸੀਂ ਤਾਂ ਮਿੰਟਾਂ ਦੇ ਵਿੱਚ ਮੈਨੂੰ ਲੱਗਦਾ ਗਾਣਾ ਯਾਦ ਕਰ ਦਿੰਦੇ।
ਇਹ ਕਿਹੜਾ ਸ਼ਹਿਰ ਹੈ ਜੀ?
ਇਹ ਪਠਾਨਕੋਟ ਹੈ।
ਪਠਾਨ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਓ ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਕਈ ਭੱਜਦੇ ਮੈਂ ਦੇਖੇ, ਮੈਦਾਨ ਛੱਡਦੇ ਮੈਂ ਦੇਖੇ, ਕੀਤਿਆਂ ਵੀ ਨਾ ਸਿਰ ਦੱਸ ਸਰਦਾਰੀਆਂ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ। ਯਾਰੀਆਂ ਮੈਂ ਲਾਈਆਂ ਵੇਖ ਯਾਰੀਆਂ, ਤਾਰਾਗੜ੍ਹ ਮੁੰਡਿਆਂ ਨਾਲ ਯਾਰੀਆਂ।
ਇੱਕ ਗਾਣਾ ਤੁਹਾਡਾ ਉਹ ਵੀ ਵਾਹਵਾ ਮਸ਼ਹੂਰ ਹੋਇਆ ਸੀ, DGP Punjab.
DGP Punjab ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ DGP Punjab ਦਾ। ਉਹ ਬੱਲੇ DGP Punjab ਬਈ, ਵੱਜਦੇ ਸਲੂਟ ਬਈ, ਹੁੰਦੀ ਏ ਪਰੇਡ ਬਈ। ਬੇਬੇ ਬਾਪੂ ਦਾ ਰੱਖਦਾ ਖਿਆਲ, ਬੇਬੇ ਬਾਪੂ ਦਾ ਰੱਖਦਾ ਖਿਆਲ, ਨੀ ਮੁੰਡਾ ਸਾਡਾ ਜਿੰਮ ਜਾਂਦਾ ਏ, ਜਿੰਮ ਜਾਂਦਾ ਏ। ਲੋਕ ਮਾਰਦੇ ਨੇ ਚੁੱਕ ਕੇ ਸਲਾਮ, ਨੀ ਮੁੰਡਾ ਸਾਡਾ ਜਿੰਮ ਜਾਂਦਾ ਏ। ਉਹ ਤਾਂ ਸ਼ੇਰਾਂ ਵਾਲੀ, ਉਹ ਤਾਂ ਸ਼ੇਰਾਂ ਵਾਲੀ ਚੱਲਦਾ ਹੈ ਚਾਲ, ਨੀ ਮੁੰਡਾ ਸਾਡਾ ਜਿੰਮ ਜਾਂਦਾ ਏ। NRI ਰੱਖਦੇ ਪੰਜਾਬ ਦਾ ਖਿਆਲ, ਉਹ ਮੁੰਡਾ ਸਾਡਾ ਜਿੰਮ ਜਾਂਦਾ ਏ। ਠੀਕ ਹੈ ਜੀ।
ਇੱਕ ਤੁਸੀਂ ਪਿੱਛੇ ਜਿਹੇ ਕੋਈ ਸੁਪਰ ਹੀਰੋ ਵੀ ਬਣੇ ਸੀਗੇ ਨਾ?
ਸਰ, ਐਕਚੁਅਲੀ ਉਹ ਆ ਕਿ ਜਦੋਂ ਸਾਨੂੰ ਫਿਲਮ ਮਿਲਦੀ ਹੈ, ਕੋਈ ਨਾ ਕੋਈ ਰੋਲ ਕਰਨਾ ਪੈਂਦਾ ਵਾ ਜੀ।
ਉਹ ਕਿਹੜੀ ਮੂਵੀ ਸੀ?
ਉਹ ਸੀਗੀ ਹਸਤੀਮਾਨ ਸਰ।
ਅੱਛਾ, ਹਸਤੀਮਾਨ, ਸ਼ਕਤੀਮਾਨ ਦੀ।
ਹਾਂਜੀ ਸਰ, ਅਗਲੀ ਜਿਹੜੀ ਫਿਲਮਾਂ ਆ ਰਹੀਆਂ ਚਾਰ, ਤੇ 1 ਕਰੋੜ ਦੇ ਵਿੱਚ ਮੈਨੂੰ ਕੰਮ ਮਿਲ ਰਿਹਾ ਵਾ। Shahrukh ਖਾਨ ਦੀ ਫਿਲਮ ਆ, ਕਰੋੜ ਦੇ ਵਿੱਚ ਹੋਊਗੇ, ਮੈਂ ਕਰੋੜ ਦੇ ਵਿੱਚ ਖੜਾ ਵਾਂ। ਤੇ ਮੈਨੂੰ ਕਹਿੰਦੇ ਯਾਰ, ਲੋਕੀ ਮੈਨੂੰ ਕਹਿੰਦੇ ਕਿ ਤੂੰ ਨਾਲ ਰਹਿ, ਤੂੰ ਇੱਕ ਆਮ ਬੰਦਾ ਥੋੜੀ ਹੈ, ਤੂੰ ਇਦਾਂ ਬਣਿਆ। ਮੈਂ ਕਿਹਾ ਨਹੀਂ, ਮੈਂ ਇੱਕ ਆਮ ਬੰਦਾ ਹੀ ਹਾਂ। ਮੈਂ ਕਰੋੜ ਦੇ ਵਿੱਚ ਵੀ ਲੈ ਲਿਆ। ਮੈਂ 1500 ਰੁਪਏ ਦਿਹਾੜੀ ਹੈ ਜੀ, ਮੈਂ ਕਰੋੜ ਦੇ ਵਿੱਚ ਖੜਾ ਹੋਣਾ। ਮੈਂ ਕਿਹਾ ਮੈਨੂੰ
ਮਤਲਬ ਮੈਂ ਸਮਝਿਆ ਨਹੀਂ, ਕਰੋੜ ਮਤਲਬ ਪੈਸਿਆਂ ਦੀ ਗੱਲ ਕਰ ਰਹੇ ਤੁਸੀਂ?
ਕਰੋੜ ਮਤਲਬ ਜਿੱਦਾਂ ਬੰਦੇ ਖੜੇ ਹੋਣਗੇ, ਮੈਂ ਵੀ ਵਿੱਚ ਏਦਾਂ ਖੜਾ ਹੋਊਂਗਾ ਜੀ।
ਅੱਛਾ, ਕਰਾਊਡ। ਠੀਕ ਹੈ, ਠੀਕ ਹੈ।
ਕਹਿੰਦੇ ਤੇਰਾ ਚਿਹਰਾ ਨਹੀਂ ਵਿੱਚ ਆਊਗਾ ਚੰਗੀ ਤਰ੍ਹਾਂ, ਤੂੰ ਕੀ ਕਰੂੰਗਾ? ਮੈਂ ਕਿਹਾ ਯਾਰ ਮੈਨੂੰ ਕੋਈ ਗੱਲ, ਮੈਨੂੰ ਕੰਮ ਮਿਲਦਾ ਪਿਆ ਨਾ।
ਅੱਛਾ, Shahrukh ਖਾਨ ਦੇ ਨਾਲ?
Shahrukh ਖਾਨ ਦੀ ਫਿਲਮ ਹੈ ਜੀ। ਆ ਦੇਖੋ, ਮੈਂ ਤੇ ਐਡੀਸ਼ਨ ਵੀ ਦੇ ਦਿੱਤਾ ਵਾ ਔਰ ਮੈਂ ਐਡੀਸ਼ਨ ਦੇ ਵਿੱਚ ਪਾਸ ਵੀ ਕਰ ਦਿੱਤਾ ਮੈਨੂੰ ਉਹਨੇ। ਪਰ ਉਹ ਕਹਿੰਦੇ ਤੈਨੂੰ ਅਸੀਂ ਕੋਈ ਡਾਇਲੌਗ ਨਹੀਂ ਦੇ ਸਕਦੇ, ਕੋਈ ਕੁਛ ਨਹੀਂ ਦੇਣਾ, ਸਿਰਫ ਤੂੰ ਇੱਦਾਂ ਖੜਾ ਹੋਊਗਾ ਇੱਦਾਂ ਕਰਕੇ, ਜਿੱਦਾਂ ਆਮ ਬੰਦੇ ਸਾਰੇ ਖੜੇ ਆ, ਦੇਖਣਾ ਹੀ ਆ, ਉੱਥੇ ਕੋਈ ਐਕਸ਼ਨ ਉਕਸ਼ਨ ਨਹੀਂ ਮਾਰਨਾ, ਜਿੱਦਾਂ ਤੇਰਾ ਰੋਲ ਕੱਟ ਦੇਣਾ ਸੀ। ਮੈਂ ਕਿਹਾ ਨਹੀਂ ਮਾਰੂੰਗਾ ਜੀ। ਮੈਂ ਇੱਕ ਵਾਰੀ ਮੈਨੂੰ, ਪਰ ਮੈਂ ਕਿਹਾ Shahrukh ਖਾਨ ਨਾਲ ਫੋਟੋ ਕਰਾਣੀ ਮੈਂ।
ਸਲਮਾਨ ਖਾਨ ਨਾਲ ਨਹੀਂ ਗੱਲਬਾਤ ਹੋਈ?
ਇੱਕ ਵਾਰੀ ਹੋਈ ਸੀ, ਖਲੀ ਭਾਜੀ ਨਾਲ ਗੱਲ ਕਰਾਈ ਸੀਗੀ ਤੇ ਮੇਰੇ ਨਾਲ ਵਾਅਦਾ ਵੀ ਕੀਤਾ ਖਲੀ ਭਾਜੀ ਨੇ, ਕਹਿੰਦੇ ਤੈਨੂੰ ਬਿੱਗ ਬੌਸ ਭੇਜਾਂਗਾ, ਚਾਹੇ 2 ਦਿਨਾਂ ਵਾਸਤੇ ਭੇਜਾਂਗਾ। ਔਰ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ।
ਤੁਹਾਨੂੰ ਚੰਗਾ ਹੋਇਆ ਤੁਸੀਂ ਖਲੀ ਭਾਈ ਦੀ ਗੱਲ ਕਰਤੀ। ਇਹ ਖਲੀ ਭਾਈ ਨੇ ਇੱਕ ਵਾਰੀ ਧੋਤਾ ਵੀ, ਤੁਸੀਂ ਧੋਤਾ ਸੀ ਜਾਂ ਖਲੀ ਭਾਈ ਨੇ ਧੋਤਾ ਸੀ?
ਖਲੀ ਭਾਈ ਦੇ ਮੈਂ ਗਲਤ ਗੱਲ ਕਹਿਤੀ ਸੀ ਉੱਥੇ।
ਹੈਂ?
ਮੈਂ ਕਿਹਾ ਸਰ ਵੀ ਆ ਜਾਓ, ਆਪਾਂ ਦੋਨੇ ਕੁਸ਼ਤੀ ਕਰੀਏ। ਉਹ ਕਹਿੰਦਾ ਵੀ ਮੈਂ ਕੁਸ਼ਤੀ ਨਹੀਂ ਕਰ ਸਕਦਾ, ਤੂੰ, ਮੈਂ ਇੱਕ ਚਪੇੜ ਮਾਰੀ ਤੂੰ ਡਿੱਗ ਜਾਣਾ ਵਾ। ਤੇ ਮੈਂ ਕਿਹਾ ਵੀ ਸਰ ਨਹੀਂ ਨਹੀਂ, ਇੱਕ ਵਾਰੀ ਆਪਾਂ ਕੁਸ਼ਤੀ ਕੁਸ਼ਤੀ ਖੇਡਦੇ ਆਂ। ਉਹ ਕਹਿੰਦਾ ਫਿਰ ਮੇਰੇ ਬੰਦੇ ਸੁਪਰ ਪਾਵਰ ਨਾਲ ਖੇਡ ਲੈ। ਮੈਂ ਕਿਹਾ ਉਹ ਬੰਦਾ ਉਹ ਹੋਵੇ ਜਿਹੜਾ ਹਾਰੇ ਨਾ। ਫਿਰ ਉਹ ਬੰਦਾ ਆਇਆ ਤੇ ਆਪਾਂ ਨਾ ਲੜਦੇ ਪਏ ਸੀਗੇ ਤੇ ਹਾਸੇ ਹਾਸੇ ਵਿੱਚ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਹੋ ਗਿਆ, ਉਹ ਸਮਝਦਾ ਮੈਨੂੰ ਰੈਸਲਰ ਆ, ਮੈਂ ਬੜਾ ਤਗੜਾ ਰੈਸਲਰ ਆ ਮੈਂ। ਉਹ ਮੈਨੂੰ ਕਹਿੰਦਾ ਵੀ ਖਰੇ ਇਹ ਬੰਦੇ ਨੇ ਸਿੱਖਿਆ ਹੈਗਾ। ਉਹ ਮੇਰੇ ਨਾਲ ਉੱਦਾਂ ਲੜਨ ਲੱਗ ਪਿਆ। ਉਹਦੇ ਵਿੱਚ ਕੀ ਹੋਇਆ, ਮੇਰੀ ਬਾਂਹ ਤੋੜਤੀ ਸਾਹਿਬ ਦੀ।
ਅੱਛਾ, ਇਹ ਹਜੇ ਵੀ।
ਫਿਰ ਖਰਚਾ ਖੁਰਚਾ ਉਹਨਾਂ ਨੇ ਦਿੱਤਾ ਸਰ, ਸਾਰਾ ਕੁਝ ਠੀਕ ਕਰਾਇਆ ਫਿਰ ਉਹਨਾਂ ਨੇ।
ਆ ਤਾਂ ਤੁਸੀਂ ਵੀ ਜਾ ਕੇ ਪਹਾੜ ਨੂੰ ਜੱਫਾ ਪਾਉਣ ਨੂੰ ਫਿਰਦੇ ਸੀ।
ਨਹੀਂ, ਫਿਰ ਉਹ ਕਹਿੰਦਾ ਸੀ ਮਾਂ ਦਾ ਦੁੱਧ ਪੀਤਾ? ਮੈਂ ਕਿਹਾ ਪੀਤਾ ਮਾਂ ਦਾ ਦੁੱਧ ਸਰ। ਫਿਰ ਮਾਂ ਦੇ ਦੁੱਧ ਦੀ ਗੱਲ ਆ ਗਈ ਨਾ ਸਰ ਫਿਰ।
ਫਿਰ ਦਿਖਾ ਲੈਣਾ ਪਿਆ।
ਫਿਰ ਕੁੱਟ ਖਾਧੀ ਭਾਵੇਂ, ਪਰ ਆਪਾਂ ਵਿੱਚ ਲੜੇ ਸਰ।
ਖਲੀ ਲੱਗਦਾ ਨਹੀਂ ਖਲੀ ਭਾਈ ਨੇ ਜ਼ਿਆਦਾ ਪੀਤਾ ਆ।
ਉਹ ਤੇ ਆਂਡਿਆਂ ਦੀ ਟਰੇ, 60 ਆਂਡਿਆਂ ਦੀ ਟਰੇ ਜੱਗ 'ਚ ਪਾ ਕੇ ਨਮਕ ਪਾ ਕੇ ਪੀ ਜਾਂਦੇ ਸਰ।
ਅੱਛਾ ਜੀ।
ਇਹ ਸਰ ਦੇਖਣ ਵਾਲੀ ਗੱਲ ਆ ਵੀ 2 ਕਿਲੋ ਕੇਲੇ ਬੰਦਾ ਦੋ ਚਾਰ ਖਾਵੇ ਬੰਦਾ, ਉਹ 2 ਦਰਜਨ ਕੇਲਿਆਂ ਦਾ ਇਹਦਾ ਪੀਸ ਕੱਟ ਕੇ ਨਮਕ ਪਾ ਕੇ ਖਾ ਲੈਂਦੇ ਆ ਦੋ ਪਲੇਟ ਭਰ ਕੇ ਸਰ। ਪਰ ਉਹਨਾਂ ਦਾ ਰਾਸ਼ਨ ਬਹੁਤ ਆ ਸਰ। ਮੇਰੇ ਕੋਲ ਤਾਂ ਜਿਹੜੇ 2 ਦਰਜਨ ਕੇਲੇ ਆ ਵੀ 6 ਦਿਨ ਨਹੀਂ ਮੁੱਕਣੇ।
ਹਾਂ, ਉਹ ਕੀ ਕਹਿ ਰਹੇ ਹੋ ਤੁਸੀਂ? ਅੱਛਾ, ਤੁਹਾਡਾ ਉਹ ਵੀ ਹੈ ਨਾ ਇੱਕ
ਚੁੰਮੇ ਵਾਲੀ ਭਾਬੀ ਨਾਲ ਮੇਰੀ ਫਿਲਮ ਆ ਰਹੀ ਆ ਨਮੂਨੇ, ਉਹਦੇ ਵਿੱਚ ਗਾਣਾ ਵਾ, ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਬਾਪੂ ਪਾਈ ਬੈਠਾ ਪੰਗੇ, ਪੈਸਾ 10 ਲੱਖ ਮੰਗੇ, ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨੀ ਹੁੰਦਾ ਇੰਤਜ਼ਾਮ ਨੀ ਕੁੜੀਏ, ਪੈਸਾ ਦੱਬ ਕੇ ਮੈਂ ਕਮਾਉਣਾ, ਤੈਨੂੰ ਸ਼ਾਪਿੰਗ ਕਰਾਉਣੀ, ਤੈਨੂੰ ਫਿਲਮ ਦਿਖਾਉਣੀ, ਉੱਤੋਂ ਠੰਡ ਨਾਲ ਹੋ ਗਿਆ ਜ਼ੁਕਾਮ ਨੀ ਮੈਨੂੰ। ਇਹਦਾ ਵਾ ਜਿਹੜੀ ਚੁੰਮੇ ਵਾਲੀ ਭਾਬੀ ਉਹ ਮੇਰੀ ਘਰ ਵਾਲੀ ਬਣੀ ਆ, ਤੇ ਜਿਹੜਾ ਜਿੰਦਾ ਹੰਸਾ ਉਹ ਭਾਬੀ ਚੁੰਮੇ ਵਾਲੀ ਦਾ ਪਿਓ ਬਣਿਆ ਵਾ।
ਅੱਛਾ, ਜਿਹੜਾ ਉਹਦਾ।
ਘਰ ਵਾਲਾ ਪਿਓ ਬੜਾ।
ਜਿਹੜਾ ਘਰ ਵਾਲਾ ਉਹ ਪਿਓ ਬਣਿਆ। ਇਹ ਤੁਸੀਂ ਨਵੀਂ
ਸਰ ਵੀ ਨਮੂਨੇ ਫਿਲਮ ਦਾ ਨਾਮ ਆ ਸਰ, ਉਹ ਵਿੱਚ ਹਾਈ ਨਮੂਨੇ ਵਾਲੀ ਆ ਉਹਦੇ।
ਨਹੀਂ, ਨਹੀਂ, ਨਹੀਂ।
ਉਹ ਸਰ ਵੀ ਮੈਨੂੰ ਆਪ ਨਹੀਂ ਚੰਗਾ ਲੱਗਾ। ਮੈਂ ਕਿਹਾ ਮੇਰੀ ਮਾਂ ਵਰਗੀ ਆ ਸਰ, ਵੀ ਨਹੀਂ, ਇਦਾਂ ਨਹੀਂ ਚੰਗਾ ਲੱਗਦਾ। ਉਹ ਕਹਿੰਦੇ ਵੀ ਡਾਇਰੈਕਟਰ ਪ੍ਰੋਡਿਊਸਰ ਕਹਿੰਦਾ ਵੀ ਇਹ ਕਿਰਦਾਰ ਹੈ, ਇਹ ਕਿਰਦਾਰ ਨਿਭਾਉਣਾ ਪੈਣਾ। ਅਸੀਂ ਕਿਰਦਾਰ ਨਿਭਾਇਆ ਸੀ ਤੇ ਬਸ ਭੈਣ ਉਹ ਸਾਡੀ ਮਾਂ ਵਾ ਉੱਦਾਂ, ਅਸੀਂ ਕਦੀ ਸੋਚ ਨਹੀਂ ਸਕਦੇ ਇੱਦਾਂ ਮਾੜਾ।
ਜੀ, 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 ਜੀ। ਚਲੋ, ਬਹੁਤ ਸ਼ੁਕਰੀਆ ਜੀ, ਤੁਸੀਂ ਸਾਨੂੰ ਸਮਾਂ ਦਿੱਤਾ, ਆਪਣਾ ਕੀਮਤੀ ਸਮਾਂ ਦਿੱਤਾ। ਤੇ ਨੀਟੂ ਭਾਜੀ, ਜਿਨ੍ਹਾਂ ਨਾਲ ਆਪਾਂ ਤੁਹਾਡੀ ਮੁਲਾਕਾਤ ਕਰਾਈ ਆ, ਗੱਲਾਂ ਬਾਤਾਂ ਜਿੱਦਾਂ ਮਰਜ਼ੀ ਕਰਦੇ ਰਹਿਣ, ਹੌਸਲਾ ਚਾਹੀਦਾ ਹੁੰਦਾ ਆ ਗੱਲਬਾਤ ਕਰਨ ਦੇ ਲਈ, ਜਾਂ ਖਲੀ ਵਰਗੇ ਪਹਾੜ ਦੇ ਨਾਲ ਭਿੜਨ ਵਾਸਤੇ ਵੀ ਜਿਹੜਾ ਹੌਸਲਾ ਚਾਹੀਦਾ ਹੁੰਦਾ, ਤੇ ਹੌਸਲਾ ਜਿਹੜਾ ਆ ਉਹ ਭਾਜੀ ਹੁਣਾਂ ਨੇ ਜਿਹੜਾ ਦਿਖਾਇਆ, ਤੇ ਅੱਜ ਨਾਮ ਵੀ ਜਿਹੜਾ ਚਮਕਦਾ ਪਿਆ ਆ, ਤੇ ਲੋਕ ਜਿਹੜੇ ਆ, ਯੂਥ ਜਿਹੜਾ ਆ, ਉਹ ਜਿਹੜਾ ਆ ਅੱਡੀਆਂ ਚੱਕ ਚੱਕ ਕੇ ਜਿਹੜਾ ਭਾਜੀ ਨੂੰ ਵੇਂਹਦਾ ਜ਼ਰੂਰ ਆ। ਮਿਲਦੇ ਆ ਕਿਸੇ ਹੋਰ ਕੜੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।